ਮਿਤੀ ਦੇ ਰਾਤ ਅੰਮ੍ਰਿਤਸਰ ਦੇ ਮੋਹਮਪੁਰ ਇਲਾਕੇ ਦੇ ਨਾਲ ਲੱਗਦੇ ਪ੍ਰੀਤਨਗਰ ਦੇ ਵਿੱਚ ਨੀਸ਼ਾ ਨਾਮ ਦੀ ਨੌਜਵਾਨ ਕੁੜੀ ਦਿੰਦੀ ਸੀ ਜਿਸ ਨੂੰ ਕੀ ਆਪਣੇ ਹੀ ਭਰਾ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤਾਂ ਇਸ ਵਾਲੇ ਪਰਿਵਾਰਕ ਮੈਂਬਰ ਜੋ ਕਿ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਡੈੱਡ ਕਾਰ ਦੇ ਵਿੱਚ ਪਹੁੰਚੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਜਿਹੜੀ ਬੋਡੀ ਆ ਉਹ ਮੌਇਟਰੀ ਵਿੱਚ ਰਖਵਾਤੀ ਗਈ ਆ ਫਿਲਹਾਲ ਉਸ ਨੌਜਵਾਨ ਕੁੜੀ ਦਾ ਜਿਹੜਾ ਪੋਸਟਮਾਰਮ ਉਹ ਕਰਵਾਇਆ ਜਾ ਰਿਹਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣਾ ਮੋਕਮਪੁਰਾ ਦੇ ਵਿੱਚ ਸ਼ਿਕਾਇਤ ਵੀ ਜਰੀਆ ਉਹ ਦਰਜ ਕਰਵਾ ਦਿੱਤੀ ਗਈ ਆ ਤਾਂ ਜੇਕਰ ਅਸੀਂ ਗੱਲ ਕਰੀਏ ਕਿਰਚਾਂ ਦੇ ਨਾਲ ਜਿਹੜੇ ਦੇਰ ਰਾਤ ਨੂੰ ਵਾਰ ਕੀਤੇ ਗਏ ਨੇ ਜਿਸ ਦੇ ਵਿੱਚ ਨिशा ਨਾਮ ਦੀ ਨੌਜਵਾਨ ਦੀ ਕੁੜੀ ਦੀ ਜਾਨ ਜਾ ਚੁੱਕੀ ਆ ਤਾਂ ਗੱਲਬਾਤ ਵੀ ਕਰਦੇ ਆ ਤਾਂ ਉਸਦੇ ਪਿਤਾ ਵੀ ਇੱਥੇ ਪਹੁੰਚੇ ਨੇ ਤਾਂ ਪਹਿਲਾਂ ਕੀ ਨਾਮ ਹੈ ਤੁਹਾਡਾ ਜੀ ਭਗਵਾਨ ਦਾਰਜੀ ਉਹ ਰਾਤ ਕੋ ਕਿਆ ਬਾਤ ਹੋਈ ਆ ਜੀ ਸਾਹਿਬ ਕੋਈ ਬਾਤ ਨਹੀਂ ਲੜਕੀ ਸੋਈ ਹੋਈ ਸੀ ਹੂੰ ਤੇ ਗਿਆ ਇੱਕ ਵਾਰ ਤਾਂ ਫਿਰ ਉਹ ਪੜਤੀ ਕੀ ਇਸ਼ਾ ਕਿਆ ਕਰ ਰਹੀ ਹੈ ਤਾਂ ਉਸ ਦੀ ਮਾਂ ਵੀ ਬੜੇ ਪੜ ਰਹੀ ਹੈ ਫਿਰ ਉਹ نیچے ਆ ਗਿਆ ਫਿਰ ਤੁਹਾਡੇ ਤੋਂ ਬਾਅਦ ਉਸ ਦੀ ਮਾਂ ਵੀ गई पानी वाणी पीते बोलते कि चलो बेटा नीचे चले सो जाओ वो बोलते कि नहीं मम्मी तू चलो मैं आती हूँ उसके बाद ये गया तो अलमारी का दरवाजा वो खुला हुआ था उसके बाद क्या हुआ उसने देख ली होगी उसके बाद उसने घटना होगी साढ़े बारह पौने तो एक बजे की बात और... है आपके कमरे में आकर वो ऑनलाइन गेमिंग खेल रहा था ना तो पैसे पुसे के तो गाड़ी भी अपना बेच दिया है गाड़ी भी बेच दिया है अपना किसी को घर में पता भी नहीं है कितने समय से ऑनलाइन गेम खेल रहा है पीछे एक बार खेल रहा था लेकिन बीच में इसने बंद कर दिया था ये फिर दो चार महीने से जितना थे खेल रहा है मुझे इतना हमको नहीं पता था लेकिन मेरे को ये, रा, ये रात से कल से पता चल रहा है कि ऐसे ऐसे जब हुआ है तब तो पता चल रहा है तो आपकी बेटी को पहले भी तंग परेशान करता था या फिर ने, करता घर पे नहीं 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 कोई नहीं हमारे घर में बच्चे में किसी में हमारे कोई किसी ने आपस में पूछे साथ बैठ के उठ खाना भी खा लेते थे सब कुछ कोई किसी से बाशा से भी कोई लड़ाई झगड़े भी नहीं था किसी से नहीं

ਹਾ ਦੋਨਾਂ ਦੀ ਉੱਪਰੋਂ ਹੇਠੇ ਹੋ ਰਿਹਾ ਤਾਂ ਉੱਪਰ ਹਮ ਲੋਕ ਰੱਖੇ ਆਪਕੇ ਭਾਈ ਦਾ ਬੇਟਾ ਭਾਈ ਦੇ ਬੇਟੇ ਨੇ ਦੋਨੋਂ ਭਾਈ ਇੱਕ ਹੀ ਘਰ ਮਕਾਨ ਵਿੱਚ ਰਹਿੰਦੇ ਆਪਨੀ ਸਗੀ ਭੈਣ ਕੋ ਰਾਤ ਕੋ ਮਾਰ ਦਿਆ ਇਸਨੇ ਸਗੀ ਭੈਣ ਨੂੰ ਮਾਰ ਕੇ ਤਾਂ ਆਪ ਕੀ ਕਰਨਾ ਚਾਹਤੇ ਹੋ ਆਪ ਦਾ ਇਲਾਕੇ ਕੇ ਕਾਉਂਸਲਰ ਆਏ ਆਂ ਆਪ ਹੀ ਜਾਂ ਪਰ ਪਹੁੰਚੇ ਆਗੇ ਬਹੁਤ ਜ਼ਿਆਦਾ ਜਿਹੜੀ ਦੁੱਖ ਦੀ ਘਟਨਾ ਕੱਟੀ ਹੈ ਕਿ ਸੰਜੀਵ ਜਿਹੜੇ ਨਾਮ ਦੇ ਲੜਕੇ ਨੇ ਨੀਸ਼ਾ ਜਿਹਦੀ ਤਕਰੀਬਨ ਉਮਰ 21 ਸਾਲ ਹੈ ਉਹਨੂੰ ਤੇਜ਼ ਨਾਰ ਹਥਿਆਰ ਦੇ ਨਾਲ ਉਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਔਰ ਸੁਣਨ ਨੂੰ ਮਿਲਦਾ ਕਿ ਇਹ ਜਿਹੜਾ ਲੜਕਾ ਆ ਇਹ オンલાઈਨ ਜਿਹੜੀਆਂ ਗੀਮਾਂ ਖੇਡਦਾ ਔਰ ਮੈਂ ਸਾਰੇ ਜਿਹੜੇ ਵੀ ਸਾਰਿਆਂ ਨੂੰ ਇਹੇ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਦੇ ਜਰੂਰ ਕੰਟਰੋਲ ਕਰੋ ਐਸੀਆਂ ਜਿਹੜੀਆਂ ਆਵਾਦਾਂ ਨਾ ਅੱਗੇ ਤੋਂ ਹੋਣ ਧਿਆਨ ਰੱਖਣਾ ਚਾਹੀਦਾ ਕਿਉਂਕਿ ਮਾਪਿਆਂ ਨੂੰ ਪਤਾ ਨਹੀਂ ਹੁੰਦਾ ਬੱਚੇ ਉਹਨਾਂ ਦੇ オンલાઈਨ ਗੇਮ ਖੇਡਦੇ ਨੇ ਬਹੁਤ ਸਾਰਾ ਪੈਸਾ ਵੀ ਬਰਬਾਦ ਕੀਤਾ ਜਾਂਦਾ ਹੈ オンલાઈਨ ਗੇਮਾਂ ਦੇ ਵਿੱਚ ਤੁਸੀਂ ਬਹੁਤ ਵਧੀਆ ਗੱਲ ਕੀਤੀ ਤੇ ਮੈਂ ਤਾਂ ਹੀ ਹਿਦਾਇਤ ਦੇਵਾਂਗਾ ਸਾਰੇ ਮਾਪੇ-ਬਾਪਾਂ ਨੂੰ ਕਿ ਆਪਣੇ ਬੱਚਿਆਂ ਨੂੰ ਅچھے ਸੰਸਕਾਰ ਦੇਓ ਜਰੂਰ ਬੱਚਿਆਂ ਦੇ ਧਿਆਨ ਰੱਖਿਆ ਕਰੋ ਅੱਜ ਦੇਖੋ ਤੁਸੀਂ ਉਹ ਐਡੀ ਅੱਛੀ ਲੜਕੀ ਸੀ ਜਿਹੜੀ ਵਿਚਾਰੀ ਅੱਜ ਉਹਨੂੰ ਮੌਤ ਦੇ ਘਾਟ ਗਿੜਾ ਉਤਾਰ ਦਿੱਤਾ ਗਿਆ ਤੇ ਮਾਪੇ-ਬਾਪਾਂ ਵਾਸਤੇ ਬਹੁਤ ਵੱਡਾ ਸਦਮਾ ਹੈ ਤਾਂ ਜਦਕਰ ਅਸੀਂ ਬਾਤ ਕਰੀਏ ਰਾਤ ਨੂੰ ਜੇ ਅੰਜਾਮ ਕਿਤਨੇ ਵਜੇ دیا ਗਿਆ ਉਸਕੋ ਇਹ ਤਕਰੀਬਨ ਕਟਨਾ ਹੈ ਜੀ 12:30 ਤੋਂ 1 ਦੇ ਦਰਮਿਆਨ ਜਿਹੜੀ ਕਟਨਾ ਰਾਤ ਨੂੰ ਕੱਤੀ ਗਈ ਤੇ ਲੜਕਾ ਵੀ ਜ਼ਖਮੀ ਹੋਇਆ ਇਸ ਮਾਮਲੇ 'ਚ ਸਾਨੂੰ ਨੂੰ ਮਿਲਿਆ ਕਿ ਵੀ ਉਸਨੇ ਵੀ ਕੁਝ ਉਹਦੇ ਵੀ ਸੱਤ ਕੋਈ ਬਾਜੂ ਦੇ ਉੱਤੇ ਲੱਗੀ ਹੈ ਤਾਂ ਕਿੱਥੇ ਹਲਤਾ ਹੋ ਨੜਕਾ ਕੇਰੀ ਹਸਪੀਟਲ ਦੇ ਵਿੱਚ ਐਡਮਿਟ ਹੈ ਤਾਂ ਉਸ ਦੀ ਹਾਲਤ ਕਿਦਾਂ ਹੋਣ ਇਹ ਤੁਹਾਨੂੰ ਮੈਨੂੰ ਪਤਾ ਨਹੀਂ ਹੈ ਲੇਕਿਨ ਸਾਨੂੰ ਨੂੰ ਮਿਲਿਆ ਵੀ ਉਹ ਕਾਫੀ ਠੀਕ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਉਸ ਦੇ ਖਿਲਾਫ ਬਿਲਕੁਲ ਉਹਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ 302 ਦਾ ਪਰਚਾ ਦਰਜ ਹੋਇਆ ਹੈ ਔਰ ਐਸੇ ਜਿਹੜੇ ਦਰਿੰਦੇ ਆ ਮੈਂ ਤਾਂ ਉਹਨਾਂ ਨੂੰ ਫਾਂਸੀ ਦੀ ਮੰਗ ਮੰਗ ਕਰਦਾ ਆ ਆ ਤੁਸੀਂ ਵੇਖਿਆ ਕਿ ਪਰਿਵਾਰਕ ਮੈਂਬਰ ਇੱਥੇ ਪਹੁੰਚੋ ਹੈ ਤਾਂ ਫਿਲਹਾਲ ਨਾਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਨਿਸ਼ਾ ਨਾਮ ਦੀ ਲੜਕੀ ਜੋ ਕਿ ਘਰ ਦੇ ਵਿੱਚ ਰਹਿੰਦੀ ਸੀ ਤਾਂ 21 ਸਾਲ ਉਮਰ ਦੱਸੀ ਜਾ ਰਹੀ ਹੈ ਤਾਂ ਫਿਲਹਾਲ ਪਰਿਵਾਰਕ ਮਾਮਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਰਹਿਣ ਵਾਲਾ ਨੌਜਵਾਨ ਹੈ ਤਾਂ ਉਸ ਦੇ ਵੱਲੋਂ ਜਿਹੜੀ ਆਨਲਾਈਨ ਗੇਮ ਖੇਡੀ ਜਾਂਦੀ ਸੀ ਤਾਂ ਜਦੋਂ ਉਹ ਦੇਰ ਰਾਤ ਅਲਮਾਰੀ ਖੋਲ ਕੇ ਪੈਸੇ ਲੈਣ ਲਈ ਪਹੁੰਚਦਾ ਹੈ ਤਾਂ ਉਸ ਲੜਕੀ ਦੇ ਵੱਲੋਂ ਉਸ ਨੂੰ ਦੇਖ ਲਿਆ ਜਾਂਦਾ ਹੈ ਤਾਂ ਜਿਸ ਤੋਂ ਬਾਅਦ ਉਸ ਦੇ ਭਰਾ ਦੇ ਵੱਲੋਂ ਖਿੱਚਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਜਿਸ ਦੇ ਵਿੱਚ ਨਿਸ਼ਾ ਨਾਮ ਦੀ ਨੌਜਵਾਨ ਦੀ ਕੁੜੀ ਦੀ ਮੌਤ ਹੋ ਚੁੱਕੀ ਹੈ ਤਾਸ ਵਲੇ ਐਸਏ ਗੁਰਮੀਤ ਸਿੰਘ ਵੀ ਇੱਥੇ ਪਹੁੰਚੋ ਹੋਏ ਨੇ ਤਾਂ ਫਿਲਹਾਲ ਉਹਨਾਂ ਦੇ ਵੱਲੋਂ ਪੋਸਟਮਾਰਟਮ ਜਿਹੜਾ ਕਰਵਾਇਆ ਜਾ ਰਿਹਾ ਤਾਂ ਗੱਲਬਾਤ ਵੀ ਕਰਦੇ ਸਰ ਜੇਕਰ ਅਸੀਂ ਗੱਲ ਕਰੀਏ ਕੀ ਗੱਲਬਾਤ ਹੋਈ ਹੈ ਜੀ ਤੁਸੀਂ ਅੱਜ ਪੋਸਟਮਾਰਟਮ ਕਰਵਾਉਣ ਲਈ ਇੱਥੇ ਡੈੱਡ ਘਰ ਦੇ ਵਿੱਚ ਪਹੁੰਚੇ ਹੋ ਰੋਤੀ ਸਾਮਣਾ ਕੰਪਲੀਟ ਮਿਲੇ ਹੀ ਅਸੀਂ ਮੌਕੇ ਤੇ ਗਏ ਸੀ ਉਹ ਕੁੜੀ ਦਾ ਤਾਂ ਗਲ ਵਢਿਆ ਵਾ ਠੀਕ ਆ ਜੱਡ ਬੋਡੀ ਲਾ ਆ ਗਏ ਤੇ ਬੋਤਾਂਵਣਾ ਕਰਾ ਰਹੇ ਆ ਤਾਂ ਕੀ ਪਤਾ ਲੱਗਾ ਕਾਰਨ ਕੀ ਰਿਹਾ ਜੀ ਤਾਂ ਨਹੀਂ ਤੱਕੂ ਕਲੀਅਰ ਨਹੀਂ ਹੋ ਰਿਹਾ ਤੇ ਮੁਕਦਮਾ ਅਦਾਲਤ ਕਰਤਾ ਜੇ ਜਦਾਂ ਤਬਦੀ ਸਾਹਮਣੇ ਆਉਗਤਾ ਥਾਣਗੇ ਫਿਰ ਗੱਲ ਕਰੀਏ ਕੁੜੀ ਨੂੰ ਕਿਹਦੇ ਵੱਲੋਂ ਮਾਰਿਆ ਗਿਆ ਜੀ ਕੁੜੀ ਵੱਲੋਂ ਇਹਦੇ ਕੋ ਸੱਚੇ ਦਾ ਲੜਕਾ ਦੱਸੀ ਜਾ ਰਹੇ ਨੇ ਹਜੇ ਤੱਕ ਕੋਈ ਕਲੀਅਰ ਨਹੀਂ ਹੋ ਰਿਹਾ ਸਿਰ ਪਤਾ ਲੱਗ ਰਿਹਾ ਕੋਈ ਆਨਲਾਈਨ ਗੇਮ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ ਪਰਵਾਰਕ ਨੰਬਰਾਂ ਦੇ ਵੱਲੋਂ ਸਾਹਮਣੇ ਆਈ ਗੱਲ ਪਤਨ ਉਹ ਪਰਿਵਾਰ ਵੱਲੋਂ ਨਹੀਂ ਆ ਸਾਡੇ ਉਲਾਂੇ ਕੋਈ ਸਾਹਮਣੇ ਆਇਆ ਫਿਰ ਤਰਤੀਸ ਚ ਕੋਈ ਨੌਜਵਾਨ ਵੀ ਜ਼ਖਮੀ ਹੋਇਆ ਇਸ ਮਾਮਲੇ ਚ ਉਹਦੀ ਬਾਤ ਵਧੀ ਕੱਚ ਵਧੀ ਤਾਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਪੁਲਿਸ ਪੋਸਟ ਮਾਰਡਮ ਕਰਾ ਕੇ ਇਹਦੀ ਡੈੱਡ ਬੋਡੀ ਹੈ ਜਿਹੜੀ ਵਾਰਸਨ ਦੇ ਵੱਲੋਂ ਲਿਖਤੀ ਜਾ ਰਹੀ ਆ ਉਸ ਤੋਂ ਬਾਅਦ ਜਿਹੜੀ ਹੈ ਸੱਚਾ ਦਰਜਿਆ ਹੋਰ ਵਾਲੇ ਸਮੇਂ ਦੇ ਵਿੱਚ ਨੌਜਵਾਨ ਦੀ ਗ੍ਰਿਫਤਾਰੀ ਕੀਤੀ ਜਾਏਗੀ ਇਸ ਮਾਮਲੇ ਚ ਜਿਹੜਾ ਆਇਆ ਕੋਲੋਂ ਸਾਹਮਣੇ ਉਹਦੀ ਕਵਿਜ ਦੇਗੇ ਠੀਕ ਹੈ ਜੀ ਤਾਂ ਤੁਸੀਂ ਵੇਖੋਗੇ ਕਿ ਇਹ ਐਸੇ ਗੁਰਮੀਤ ਸਿੰਘ ਇੱਥੇ ਪਹੁੰਚਣ ਦੇ ਤਾਂ ਫਿਲਹਾਲ ਨਾਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ ਕਿ ਕਿਸ ਤਰ੍ਹਾਂ ਨੌ ਕਤਲ ਕਰ ਦਿੱਤਾ ਗਿਆ ਤਾਂ ਫਿਲਹਾਲ ਉਹ ਪੋਸਟਮਾਰਟਮ ਕਰਵਾਉਣ ਦੇ ਲਈ ਪਹੁੰਚ ਗਿਆ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਚਾ ਦਰਜ ਕਰ ਦਿੱਤਾ ਗਿਆ ਤਾਂ ਜਲਦ ਹੀ ਉਸ ਨੌਜਵਾਨ ਦੀ ਗ੍ਰਿਫਤਾਰੀ ਕੀਤੀ ਜਾਏਗੀ ਜਗਵੰਦੀ ਦੇ ਲਈ ਸਾਹਿਲ ਅੰਮ੍ਰਿਤਸਰ